ਇਹ Punjab ਹੈ, ਰਣਜੀਤ ਸਿੰਘ ਦੀ ਧਰਤੀ, ਜਿਸ ਨੇ ਕਦੇ ਦਿੱਲੀ ਨੂੰ ਝੁਕਾ ਦਿੱਤਾ ਸੀ। ਅੱਜ ਇਹੀ ਧਰਤੀ ਹੜ੍ਹਾਂ 'ਚ ਡੁੱਬੀ ਹੋਈ ਹੈ ਤੇ ਕੋਈ ਪੁੱਛਣ ਵਾਲਾ ਨਹੀਂ। ਜਦੋਂ ਰਣਜੀਤ ਸਿੰਘ ਨੇ Punjab ਨੂੰ ਇੱਕ ਦੇਸ਼ ਬਣਾਇਆ, ਉਹ ਸਿਰਫ਼ ਸਰਹੱਦਾਂ ਦੀ ਗੱਲ ਨਹੀਂ ਸੀ, ਉਹ ਸਵੈ-ਗੌਰਵ, ਸੁਰੱਖਿਆ ਤੇ ਇਨਸਾਫ਼ ਦੀ ਗੱਲ ਸੀ। ਪਰ ਹਰ ਸਾਲ, ਹਰ ਦਹਾਕੇ ਹੜ੍ਹ ਆਉਂਦੀ ਹੈ। ਉਹੀ ਪਿੰਡ, ਉਹੀ ਦਰਦ, ਉਹੀ ਤਬਾਹੀ। ਕੋਈ ਨਕਸ਼ਾ ਨਹੀਂ ਬਦਲਦਾ, ਕੋਈ ਰਾਹਤ ਨਹੀਂ ਆਉਂਦੀ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ Punjab ਲਈ ਕੋਈ ਰਾਹਤ ਯੋਜਨਾ ਨਹੀਂ, ਕੋਈ NDRF ਦੀ ਟੀਮ ਨਹੀਂ, ਕੋਈ ਕੰਪਨਸੇਸ਼ਨ ਨਹੀਂ। ਜਦੋਂ ਹੜ੍ਹ ਆਉਂਦੀ ਹੈ, ਪੰਜਾਬੀ ਆਪਣੇ ਟਰੈਕਟਰ, ਆਪਣੀ ਰੋਟੀ, ਆਪਣੀ ਰੱਸੀਆਂ ਨਾਲ ਮੈਦਾਨ 'ਚ ਆ ਜਾਂਦੇ ਨੇ। ਇਹ ਸਿੱਖੀ ਦੀ ਰੂਹ ਹੈ, ਸੇਵਾ, ਸਹਿਯੋਗ ਤੇ ਹੌਸਲਾ। ਪਰ ਇੰਡੀਆ ਦੀਆਂ ਹਿੰਦੂ ਮੈਜੋਰਿਟੀ ਸਰਕਾਰਾਂ Punjab ਨੂੰ ਭੁੱਲ ਜਾਂਦੀਆਂ ਨੇ, ਜਿਵੇਂ ਇਹ ਰਾਜ ਕਿਸੇ ਨਕਸ਼ੇ 'ਚ ਨਹੀਂ, ਜਿਵੇਂ ਇਹ ਹਿੱਸਾ ਨਹੀਂ। ਇਹ ਸਿਰਫ਼ ਹੜ੍ਹ ਨਹੀਂ, ਇਹ ਸਾਡੀ ਅਣਸੁਣੀ ਆਵਾਜ਼ ਹੈ। ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੀ ਹੈ ਕਿ Punjab ਹਜੇ ਗੁਲਾਮ ਹੈ। ਇਸ ਲਈ ਦੇਸ਼ਾਂ-ਵਿਦੇਸ਼ਾਂ 'ਚ ਆਜ਼ਾਦੀ ਲਈ ਆਵਾਜ਼ ਉੱਠ ਰਹੀ ਹੈ। ਇਹ ਧਰਤੀ ਜਿਸ ਨੇ ਰਣਜੀਤ ਸਿੰਘ ਵਰਗਾ ਸ਼ੇਰ ਪੈਦਾ ਕੀਤਾ, ਅੱਜ ਵੀ ਆਪਣੇ ਹੱਕਾਂ ਲਈ ਤਰਸ ਰਹੀ ਹੈ। ਕਦੇ ਇਹ ਰਾਜ ਸੀ ਸਵੈ-ਸੰਪੂਰਨ, ਆਜ਼ਾਦ ਤੇ ਇਨਸਾਫ਼ ਵਾਲਾ। ਅੱਜ ਇਹੀ Punjab ਹੜ੍ਹਾਂ 'ਚ ਡੁੱਬਦਾ ਹੈ ਤੇ ਮਦਦ ਦੀ ਉਡੀਕ ਕਰਦਾ ਹੈ। ਸਾਨੂੰ ਹਰ ਹੜ੍ਹ, ਹਰ ਤਬਾਹੀ, ਹਰ ਚੁੱਪ ਗੁਲਾਮੀ ਦਾ ਅਹਿਸਾਸ ਕਰਾਉਂਦੀ ਹੈ, ਜਿਵੇਂ ਸਾਡੀ ਆਵਾਜ਼ ਕਿਸੇ ਨੂੰ ਸੁਣਾਈ ਨਹੀਂ ਦਿੰਦੀ। ਪਰ ਇਹ ਆਵਾਜ਼ ਹੁਣ ਰੁਕੀ ਨਹੀਂ। ਦੇਸ਼ਾਂ-ਵਿਦੇਸ਼ਾਂ 'ਚ ਪੰਜਾਬੀ ਨੌਜਵਾਨ, ਵਕੀਲ, ਲੇਖਕ ਤੇ ਆਮ ਲੋਕ ਆਜ਼ਾਦੀ ਦੀ ਗੱਲ ਕਰ ਰਹੇ ਨੇ। ਇਹ ਕੋਈ ਨਫ਼ਰਤ ਨਹੀਂ, ਇਹ ਹੱਕ ਦੀ ਗੱਲ ਹੈ। ਇਹ ਕੋਈ ਰਾਜਨੀਤੀ ਨਹੀਂ, ਇਹ ਇਨਸਾਫ਼ ਦੀ ਗੱਲ ਹੈ। ਜਦੋਂ ਤੱਕ Punjab ਆਜ਼ਾਦ ਨਹੀਂ ਹੁੰਦਾ, ਆਵਾਜ਼ ਉੱਠਦੀ ਰਹੇਗੀ।